ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਪੰਜਾਬ ਵਿੱਚ ਖਾਲਿਸਤਾਨ ਮਿਸ਼ਨ ਫਲਾਪ, ਹੁਣ ਡਰੱਗਸ ਹਥਿਆਰਾਂ ਦੇ ਸਹਾਰੇ ਸਾਜ਼ਿਸ਼ ਰਚ ਰਹੀ ਹੈ ਆਈਐਸਆਈ। ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਦੀਆਂ ਹਰ ਤਰ੍ਹਾਂ ਦੀਆਂ ਕੋਸ਼ ਕੋਸ਼ਿਸ਼ਾਂ ਦੇ ਬਾਵਜੂਦ ਪੰਜਾਬ ਦੇ ਨੌਜਵਾਨਾਂ ਨੇ ਖਾਲਿਸਤਾਨ ਦੀ ਮੁਹਿੰਮ ਨੂੰ ਪੂਰੀ ਤਰ੍ਹਾਂ ਠੁਕਰਾ ਦਿੱਤਾ ਹੈ। ਅਲੱਗ ਰਾਸ਼ਟਰ ਦੇ ਵਿਚਾਰ ਨੂੰ ਸਮਰਥਨ ਨਾ ਮਿਲਣ ਦੇ ਕਾਰਨ ਏਜੰਸੀ ਦਾ ਮਿਸ਼ਨ ਪੂਰੀ ਬੁਰੀ ਤਰ੍ਹਾਂ ਨਾਕਾਮ ਹੋ ਗਿਆ ਹੈ। ਇਸ ਤੋਂ ਨਿਰਾਸ਼ ਆਈਐਸਆਈ ਹੁਣ ਡਰੱਗਸ ਤੇ ਹਥਿਆਰਾਂ ਦੇ ਜ਼ਰੀਏ ਪੰਜਾਬ ਦਾ ਮਾਹੌਲ ਵਿਗਾੜਨ ਦੀ ਨਵੀਂ ਸਾਜ਼ਿਸ਼ ਰਚ ਰਿਹਾ ਹੈ। ਇਸ ਮੁਹਿੰਮ ਦੀ ਅਗਵਾਈ ਬੱਬਰ ਖਾਲਸਾ ਇੰਟਰਨੈਸ਼ਨਲ ਨੂੰ ਸੌਂਪੀ ਗਈ ਹੈ, ਜਿਸ ਦਾ ਮਕਸਦ ਸੂਬੇ ਨੂੰ ਵੱਡੇ ਪੱਧਰ ਤੇ ਨਸ਼ੇ ਅਤੇ ਗੈਰ ਕਾਨੂੰਨੀ ਹਥਿਆਰ ਭੇਜਣੇ ਹਨ, ਤਾਂ ਜੋ ਨੌਜਵਾਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਨਾਲ ਜੋੜ ਕੇ ਖਾਲਿਸਤਾਨ ਅੰਦੋਲਨ ਨੂੰ ਮੁੜ ਜਿੰਦਾ ਕੀਤਾ ਜਾ ਸਕੇ। ਤੇ ਇੰਟੈਲੀਜੈਂਸ ਬਿਊਰੋ ਦੇ ਸੂਤਰਾਂ ਮੁਤਾਬਕ ਕੈਨੇਡਾ ਸਣੇ ਵਿਦੇਸ਼ਾਂ ਵਿੱਚ ਬੈਠੇ ਖਾਲਿਸਤਾਨੀ ਅਨਸਰ ਆਈਐਸਆਈ ਤੇ ਲਗਾਤਾਰ ਦਬਾਅ ਬਣਾ ਰਹੇ ਹਨ, ਕਿਉਂਕਿ ਪੰਜਾਬ ਵਿੱਚ ਉਹਨਾਂ ਦੀ ਯੋਜਨਾ ਜ਼ਮੀਨ ਤੇ ਨਹੀਂ ਉਤਰ ਰਹੀ। ਕੇਂਦਰੀ ਏਜੰਸੀਆਂ ਅਤੇ ਪੰਜਾਬ ਪੁਲਿਸ ਦੀ ਸਖਤੀ ਨੇ ਵੱਖਵਾਦੀ ਨੈੱਟਵਰਕਾਂ ਨੂੰ ਕਾਫ਼ੀ ਹੱਦ ਤੱਕ ਨਾਕਾਮ ਕਰ ਦਿੱਤਾ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਪੰਜਾਬ ਦੇ ਨੌਜਵਾਨਾਂ ਨੇ ਸਾਫ਼ ਤੌਰ ਤੇ ਕੱਟੜਪੰਥੀ ਵਿਚਾਰਧਾਰਾ ਖਾਰਜ ਕਰ ਦਿੱਤੀ ਹੈ। ਬਜ਼ੁਰਗ ਪੀੜ੍ਹੀ ਨੇ ਵੀ ਉੱਨੀ ਸੌ ਅੱਸੀ ਅਤੇ ਨੱਬੇ ਦੇ ਦੌਰਾਨ ਦੇ ਮਾੜੇ ਨਤੀਜਿਆਂ ਦੀ ਯਾਦ ਦਿਵਾ ਕੇ ਨੌਜਵਾਨਾਂ ਨੂੰ ਇਸ ਤੋਂ ਦੂਰ ਦੂਰ ਰੱਖਿਆ ਹੈ। ਸੂਤਰਾਂ ਦੇ ਮੁਤਾਬਕ ਲਾਹੌਰ ਦੀ ਗੁਲਬਰਗ ਕਲੋਨੀ ਵਿੱਚ ਹੁਣ ਇੱਕ ਬੈਠਕ ਵਿੱਚ ਨਵੀਂ ਰਣਨੀਤੀ ਤੇ ਚਰਚਾ ਹੋਈ ਹੈ। ਬੈਠਕ ਵਿੱਚ ਇਹ ਫੈਸਲਾ ਕੀਤਾ ਗਿਆ, ਵਿਚਾਰਧਾਰਾ ਨਾਲ ਕੰਮ ਨਾ ਕਰਨ ਦੇ ਕਾਰਨ ਹੁਣ ਪੈਸੇ ਅਤੇ ਨਸ਼ੇ ਦਾ ਖੁੱਲ੍ਹ ਕੇ ਇਸਤੇਮਾਲ ਕੀਤਾ ਜਾਵੇਗਾ। ਬੀਕੇਆਈ ਨੇ ਆਈਐਸਆਈ ਤੋਂ ਮਿਲੇ ਡਰੱਗਸ ਤੇ ਹਥਿਆਰ ਲਾਹੌਰ, ਇਸਲਾਮਾਬਾਦ ਅਤੇ ਫੈਜ਼ਾਬਾਦ ਵਿੱਚ ਆਪਣੇ ਗੋਦਾਮਾਂ ਵਿੱਚ ਜਮ੍ਹਾਂ ਕੀਤੇ ਹੋਏ ਹਨ। ਇਹਨਾਂ ਖੇਪਾਂ ਨੂੰ ਪੰਜਾਬ ਸਰਹੱਦ ਜ਼ਰੀਏ ਭਾਰਤ ਭੇਜਣ ਦੀ ਕੋਸ਼ਿਸ਼ ਕੀਤੀ ਗਈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।